ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਨਾ ਆਪਣੇ ਆਲੇ ਦੁਆਲਿਓਂ ਅਕਸਰ ਹੀ ਇੱਕ ਗੱਲ ਸੁਣਦੇ ਆ ਕਿ ਜਿਹੜੇ ਘਰੇ ਬੁੜ੍ਹੀ ਦੀ ਚਲਦੀ ਹੋਵੇ ਉਸ ਘਰੇ ਕਦੇ ਵੀ ਆਪਦੇ ਧੀ ਪੁੱਤ ਦਾ ਰਿਸ਼ਤਾ ਨਹੀਂ ਕਰਨਾ ਚਾਹੀਦਾ। ਦੇਖੋ, ਬਿਲਕੁਲ ਗਲਤ ਗੱਲ ਹੈ ਇਹ, ਤੇ ਮੈਂ ਇਸ ਗੱਲ ਨਾਲ ਬਿਲਕੁਲ ਵੀ ਸਹਿਮਤ ਨਹੀਂ ਆ, ਕਿਉਂਕਿ ਇਸ ਗੱਲ ਦਾ ਲੌਜਿਕ ਹੀ ਕੋਈ ਨਹੀਂ ਬਣਦਾ। ਪਰ ਆਪਣੇ ਲੋਕ ਨਾ ਬਿਨਾਂ ਸੋਚੇ ਸਮਝੇ ਗੱਲ ਦੀ ਜੜ ਤੱਕ ਜਾਏ ਬਿਨਾਂ ਹੀ ਬਸ ਉਹਨੂੰ ਅੱਗੇ ਤੋਰੀ ਆਉਂਦੇ ਆ। ਬਾਕੀ ਇੱਕ ਗੱਲ ਹੋਰ ਆ, ਜਿਹੜਾ ਆਪਣਾ ਮਾਈਂਡ ਆ ਨਾ, ਇਹ ਕੰਮ ਹੀ ਇਸ ਤਰੀਕੇ ਨਾਲ ਕਰਦਾ ਹੈ ਕਿ ਜਿਹੜੀ ਗੱਲ ਨੈੱਟ ਤੇ ਆ ਗਈ, ਜਿਹੜੀ ਗੱਲ ਕਿਤਾਬ 'ਚ ਲਿਖੀ ਗਈ, ਜਿਹੜੀ ਗੱਲ ਆਪਣੇ ਤੋਂ ਦੂਰ ਬੈਠੇ ਬੰਦੇ ਨੇ ਕਹਿਤੀ, ਜਾਂ ਜਿਹੜੀ ਗੱਲ ਉਹਨਾਂ ਬੰਦਿਆਂ ਨੇ ਕਹਿਤੀ ਜਿਹੜੇ ਪਹਿਲਾਂ ਵਾਲੇ ਟਾਈਮ 'ਚ ਹੋਏ ਸੀਗੇ ਤੇ ਅੱਜ ਉਹ ਨਹੀਂ ਹੈਗੇ, ਆਪਣੇ ਦਿਮਾਗ ਨੂੰ ਉਹ ਗੱਲ ਬਸ ਅੰਤਮ ਸੱਚਾਈ ਲੱਗਣ ਲੱਗ ਜਾਂਦੀ ਹੈ ਕਿ ਸਿਆਣਿਆਂ ਨੇ ਆਹ ਗੱਲ ਆਖੀ ਸੀਗੀ, ਤਾਂ ਝੂਠ ਹੋ ਹੀ ਨਹੀਂ ਸਕਦੀ। ਦੇਖੋ, ਪਹਿਲੀ ਗੱਲ ਤਾਂ ਇਹ ਸਮਝੋ ਕਿ ਜਿਹੜੇ ਸਿਆਣੇ ਆ ਨਾ, ਉਹ ਕੋਈ ਦੂਜੇ ਗ੍ਰਹਿ ਤੋਂ ਨਹੀਂ ਆਏ ਸੀਗੇ ਵੀ ਕਿਸੇ ਹੋਰ ਗ੍ਰਹਿ ਤੋਂ ਉਤਰੇ ਹੋਣ, ਜਿਹੜੇ ਗ੍ਰਹਿ ਦੇ ਉੱਤੇ ਬਸ ਕਦੇ ਝੂਠੀਆਂ ਗੱਲਾਂ ਹੁੰਦੀਆਂ ਨਹੀਂਗੀਆਂ, ਸੱਚੀਆਂ ਗੱਲਾਂ ਹੀ ਹੁੰਦੀਆਂ ਨੇਗੀਆਂ, ਤੇ ਉਹੀ ਗੱਲਾਂ ਉਹ ਆਪਣੇ ਕੋਲੇ ਆ ਕੇ ਕਹਿ ਗਏ। ਜਿਨ੍ਹਾਂ ਨੂੰ ਆਪਾਂ ਸਿਆਣੇ ਕਹਿੰਦੇ ਨਾ, ਉਹ ਵੀ ਆਪਣੇ ਵਰਗੇ ਬੰਦੇ ਹੀ ਸੀਗੇ। ਤੇ ਹੁਣ ਜਿਵੇਂ ਆਪਾਂ ਅੱਜ ਦੇ ਟਾਈਮ 'ਚ ਇਸ ਗੱਲ ਨੂੰ ਜੋੜ ਕੇ ਦੇਖੀਏ, ਆਪਾਂ ਨੂੰ ਫੇਰ ਸਮਝ ਪੈਂਦੀ ਹੈ ਇਹ ਗੱਲ। ਜਿਵੇਂ ਕੋਈ ਬੰਦਾ ਆਪਦੇ ਵਿਚਾਰ ਦੇ ਰਿਹਾ ਹੈ, ਭਾਵੇਂ ਨੈੱਟ ਤੇ ਦੇ ਰਿਹਾ, ਸੋਸ਼ਲ ਮੀਡੀਆ ਤੇ, ਜਾਂ ਕਿਵੇਂ ਊਂ ਦੇ ਰਿਹਾ ਹੈਗਾ, ਤਾਂ ਅੱਧੇ ਬੰਦੇ ਤਾਂ ਉਹਦੇ ਨਾਲ ਸਹਿਮਤ ਹੁੰਦੇ ਤੇ ਅੱਧੇ ਸਹਿਮਤ ਨਹੀਂ ਹੁੰਦੇ, ਕਿਉਂਕਿ ਅੱਧਿਆਂ ਨੂੰ ਉਹਦੀ ਗੱਲ ਸਹੀ ਲੱਗਦੀ ਹੈ ਤੇ ਅੱਧਿਆਂ ਨੂੰ ਨਹੀਂ ਵੀ ਲੱਗਦੀ। ਇਹੀ ਗੱਲ ਪਹਿਲਾਂ ਵਾਲੇ ਬੰਦਿਆਂ ਦੀ ਸੀਗੀ, ਜਿਹੜੀਆਂ ਗੱਲਾਂ ਉਹ ਕਹਿ ਗਏ ਜ਼ਰੂਰੀ ਨਹੀਂ ਉਹ ਸਾਰੀਆਂ ਸੱਚੀਆਂ ਹੀ ਸੀਗੀਆਂ, ਸਾਰੀਆਂ ਉਹ ਸਹੀ ਕਹਿ ਗਏ। ਵਿੱਚੋਂ ਕੁਛ ਕੁ ਬੰਦੇ ਜਿਹੜੇ ਉਹਨਾਂ ਦੀ ਸੋਚ ਨਾਲ ਦੀ ਸੋਚ ਰੱਖਣ ਵਾਲੇ ਬੰਦੇ ਸੀਗੇ, ਉਹ ਚਲੋ ਉਹਨਾਂ ਨਾਲ ਸਹਿਮਤ ਹੋ ਗਏ, ਤੇ ਜਿਹੜੇ ਬੰਦੇ ਕ੍ਰਿਟੀਕਲ ਸੋਚ ਵਾਲੇ ਸੀਗੇ, ਜਿਨ੍ਹਾਂ ਨੇ ਧਿਆਨ ਨਾਲ ਉਹਨਾਂ ਦੀ ਗੱਲ ਨੂੰ ਸੋਚਿਆ ਵਿਚਾਰਿਆ, ਉਹ ਨਹੀਂ ਸਹਿਮਤ ਹੋਏ। ਪਰ ਪ੍ਰੋਬਲਮ ਇਹ ਹੈ ਕਿ ਜਿਹੜੀ ਆਪਣੀ ਅੱਜ ਦੀ ਪੀੜ੍ਹੀ ਹੈ, ਅੱਜ ਦੇ ਜਿਹੜੇ ਨੌਜਵਾਨ ਨੇ ਵਿੱਚ ਨਾ, ਉਹ ਵੀ ਉਹਨਾਂ ਗੱਲਾਂ ਨੂੰ ਸਪੋਰਟ ਕਰੀ ਜਾਂਦੇ ਆ। ਦੇਖੋ, ਕੋਈ ਵੀ ਗੱਲ ਨਾ ਕਰਨ ਤੋਂ ਪਹਿਲਾਂ ਮਾੜਾ ਜਿਹਾ ਨਾ ਆਪਦਾ ਦਿਮਾਗ ਵੀ ਜ਼ਰੂਰ ਲਾਇਆ ਕਰੋ, ਮਾੜਾ ਜਿਹਾ ਉਹਦੇ ਬਾਰੇ ਸੋਚ ਲਿਆ ਕਰੋ ਕਿ ਇਹ ਗੱਲ ਕਿਵੇਂ ਸ਼ੁਰੂ ਹੋਈ ਹੋ ਸਕਦੀ ਆ, ਇਹਦਾ ਕਾਰਨ ਕੀ ਆ, ਇਹਦਾ ਅੱਜ ਦੇ ਟਾਈਮ 'ਚ ਕੋਈ ਲੌਜਿਕ ਬਣਦਾ ਵੀ ਆ ਕਿ ਨਹੀਂ ਬਣਦਾ ਹੈਗਾ। ਪਰ ਪ੍ਰੋਬਲਮ ਇਹ ਹੈ ਕਿ ਆਪਾਂ ਬਿਨਾਂ ਸੋਚੇ ਸਮਝੇ ਜਦੋਂ ਆਪਾਂ ਐਂ ਦੱਬੀ ਆਉਣੇ ਆ ਉਹੀ ਗੱਲਾਂ, ਆਪਾਂ ਜਿਹੜੀਆਂ ਆਪਾਂ ਗੱਲਾਂ ਸੁਣੀਆਂ ਨੇ ਉਹੀ ਆਪਾਂ ਅਗਲੀ ਜਨਰੇਸ਼ਨ ਨੂੰ ਸੁਣਾਈ ਜਾਂਦੇ ਆਂਗੇ, ਤਾਂ ਫਿਰ ਉਹ ਪ੍ਰੋਬਲਮ ਉੱਥੇ ਹੀ ਖੜੀ ਰਹਿੰਦੀ ਹੈਗੀ। ਪਰ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ। ਦੇਖੋ, ਇੱਕ ਗੱਲ ਨਾ ਮੈਂ ਹੋਰ ਕਲੀਅਰ ਕਰ ਦਿਆਂ ਆਪਣੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਿ ਜਿਹੜਾ ਮੈਂ ਇੱਥੇ ਬੁੜੀ ਸ਼ਬਦ ਵਰਤ ਰਿਹਾ ਗਾ, ਉਹ ਕੋਈ ਮੈਂ ਔਰਤ ਦੇ ਨਿਰਾਦਰ ਵਜੋਂ ਨਹੀਂ ਵਰਤ ਰਿਹਾ, ਕੋਈ ਡਿਸਰਿਸਪੈਕਟ ਵਜੋਂ ਨਹੀਂ ਵਰਤ ਰਿਹਾ। ਅਸਲ 'ਚ ਜਿਹੜਾ ਸਾਡੇ ਵਾਲਾ ਏਰੀਆ ਨਾ, ਸਾਡਾ ਏਰੀਆ ਹੈਗਾ ਬਠਿੰਡੇ ਵਾਲਾ, ਸਾਡਾ ਪਿੰਡ ਤਲਵੰਡੀ ਸਾਬੋ ਦਮਦਮਾ ਸਾਹਿਬ ਦੇ ਬਿਲਕੁਲ ਨਾਲ ਹੀ ਹੈਗਾ। ਸਾਡੇ ਕੰਨੀ ਜਿਹੜੀ ਕੋਈ ਕੁੜੀ ਮੰਨ ਲਓ ਬੱਤੀ ਤੇਤੀ ਸਾਲ ਤੋਂ ਟੱਪ ਗਈ, ਮੈਰਿਡ ਹੈ ਜਿਹੜੀ, ਉਹਨੂੰ ਬਸ ਬੁੜੀ ਕਹਿਣ ਲੱਗ ਜਾਂਦੇ ਆ, ਉਹੀ ਵਰਤਣ ਲੱਗ ਜਾਂਦੇ। ਹਾਲਾਂਕਿ ਹੁੰਦੀ ਉਹ ਜਵਾਨ ਹੈ, ਪਰ ਉਹਦੇ ਵਾਸਤੇ ਉਹੀ ਬਸ ਬੁੜੀ ਸ਼ਬਦ ਵਰਤਣਾ ਸ਼ੁਰੂ ਕਰ ਦਿੰਦੇ ਆ ਬਿਨਾਂ ਕਿਸੇ ਰੀਜ਼ਨ ਤੋਂ। ਤੇ ਉਦੋਂ ਬੱਤੀ ਤੇਤੀ ਸਾਲ ਤੋਂ ਗਾਹਾਂ ਤਾਂ ਉਮਰ ਕਿੰਨੀ ਮਰਜ਼ੀ ਹੋਵੇ, ਉਹ ਫਿਰ ਬੁੜੀ ਹੀ ਕਹਿੰਦੇ ਆ ਉਹਨੂੰ ਸਾਰੇ ਦੇ ਸਾਰੇ ਕਿ ਉਹ ਬੁੜੀ ਚੰਗੀ ਆ ਜਾਂ ਉਹ ਬੁੜੀ ਮਾੜੀ ਆ, ਉਹ ਬੁੜੀ ਦਾ ਸੁਭਾਅ ਐਂ ਹੈਗਾ।
ਇਹ ਸਾਡੇ ਕੰਨੀ ਨਾ ਕਾਮਨ ਹੈ, ਆਮ ਹੈ। ਜੇ ਹੁਣ ਮੈਂ ਵੀਡੀਓ 'ਚ ਹੁਣ ਮੈਂ ਔਰਤ ਸ਼ਬਦ ਵਰਤਦਾ ਤਾਂ ਉਹ ਮੈਨੂੰ ਵੀ ਓਪਰਾ ਜਿਹਾ ਲੱਗਦਾ ਤੇ ਦੂਜਿਆਂ ਨੂੰ ਵੀ ਸਾਰਿਆਂ ਨੂੰ ਓਪਰਾ ਜਿਹਾ ਲੱਗੂਗਾ। ਸੋ ਇਸ ਗੱਲ ਨੂੰ ਥੋੜ੍ਹਾ ਧਿਆਨ 'ਚ ਰੱਖਿਓ ਕਿ ਇਹ ਜਿਹੜਾ ਸ਼ਬਦ ਹੈ ਇਹ ਸਾਡੇ ਏਰੀਏ 'ਚ ਆਮ ਹੈ। ਜੇ ਅਸੀਂ ਕਿਸੇ ਦੀ ਰਿਸਪੈਕਟ ਵੀ ਕਰਦੇ ਹਾਂ, ਜੇ ਕਿਸੇ ਦੀ ਤਾਰੀਫ ਵੀ ਕਰਦੇ ਹਾਂ, ਤਾਂ ਅਸੀਂ ਉਹਨੂੰ ਬੁੜੀ ਹੀ ਕਹਿੰਦੇ ਹਾਂ ਕਿ ਹਾਂ ਉਹ ਬੁੜੀ ਬਹੁਤ ਚੰਗੀ ਹੈਗੀ, ਬਹੁਤ ਵਧੀਆ ਬੁੜੀ ਆ ਉਹ। ਸਾਡੇ ਕੰਨੀ ਇਹ ਆਮ ਵਰਤਿਆ ਜਾਂਦਾ ਹੈ। ਚਲੋ ਹੁਣ ਆਉਣੇ ਆਪਾਂ ਆਪਣੀ ਗੱਲ ਤੇ। ਦੇਖੋ, ਪਹਿਲੀ ਗੱਲ ਤਾਂ ਨਾ ਇਹ ਸਮਝਣ ਵਾਲੀ ਹੈ ਕਿ ਜਿਹੜੀਆਂ ਇਹ ਗੱਲਾਂ ਬਣਾਈਆਂ ਨੇਗੀਆਂ, ਜਿਵੇਂ ਆਪਾਂ ਇੱਕ ਵੀਡੀਓ 'ਚ ਪਹਿਲਾਂ ਵੀ ਗੱਲ ਕੀਤੀ ਸੀਗੀ, ਇਹ ਉਹਨਾਂ ਬੰਦਿਆਂ ਦੀਆਂ ਬਣਾਈਆਂ ਹੋਈਆਂ ਗੱਲਾਂ ਨੇਗੀਆਂ ਜਿਹੜੇ ਸਾਰੇ ਟੱਬਰ ਤੇ ਆਪਦੀ ਚੌਧਰ ਕਾਇਮ ਰੱਖਦੇ ਸੀਗੇ। ਤੇ ਬਾਕੀ ਇਹ ਵੀ ਗੱਲ ਹੈ ਕਿ ਪਹਿਲਾਂ ਵਾਲੇ ਟਾਈਮ ਦੇ ਵਿੱਚ ਨਾ ਸਾਰੇ ਬੰਦੇ ਛੋਟੀ ਸੋਚ ਵਾਲੇ ਵੀ ਨਹੀਂ ਹੁੰਦੇ ਸੀਗੇ। ਬਹੁਤ ਬੰਦੇ ਸੀਗੇ ਜਿਹੜੇ ਵਧੀਆ ਸੋਚ ਰੱਖਦੇ ਸੀਗੇ, ਆਪਦੇ ਪਰਿਵਾਰਾਂ ਨੂੰ ਵਧੀਆ ਨਾਲ ਲੈ ਕੇ ਚੱਲਦੇ ਸੀ। ਪਰ ਪਿੰਡਾਂ 'ਚ ਨਾ ਕੁਛ-ਕੁਛ ਘਰ ਇਸ ਤਰ੍ਹਾਂ ਦੇ ਹੁੰਦੇ ਸੀਗੇ ਜਿਹੜੇ ਚਾਹੁੰਦੇ ਸੀਗੇ ਕਿ ਜਿਹੜਾ ਸਾਡਾ ਸਾਰੇ ਦਾ ਸਾਰਾ ਪਰਿਵਾਰ ਆ ਸਾਡੀ ਡਾਂਗ ਥੱਲੇ ਰਹੇ। ਵਿੱਚ ਬਜ਼ੁਰਗ ਹੁੰਦੇ ਸੀਗੇ ਜਿਨ੍ਹਾਂ ਨੂੰ ਇਕੱਲੀ ਡਾਂਗ ਤੋਂ ਬਿਨਾਂ ਹੋਰ ਕੋਈ ਭਾਸ਼ਾ ਹੀ ਨਹੀਂ ਆਉਂਦੀ ਸੀਗੀ। ਜੇ ਕਿਸੇ ਨੇ ਰਿਸ਼ਤੇਦਾਰੀ 'ਚ ਜਾਣਾ ਤਾਂ ਘੱਟੋ ਘੱਟ ਮਹੀਨਾ ਮਹੀਨਾ ਪਹਿਲਾਂ ਉਹਨਾਂ ਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ ਸੀ, ਉਹ ਫੇਰ ਕਿਤੇ ਜਾ ਕੇ ਆਗਿਆ ਦਿੰਦੇ ਸੀਗੇ। ਤੇ ਬੁੜੀਆਂ ਕੁੜੀਆਂ ਨੂੰ ਤਾਂ ਘਰੋਂ ਕੱਢਣ ਵਾਲਾ ਨਾ ਸਵਾਲ ਹੀ ਨਹੀਂ ਪੈਦਾ ਹੁੰਦਾ ਸੀਗਾ। ਮੰਮੀ ਵਰਗੀਆਂ ਦੱਸਦੀਆਂ ਹੁੰਦੀਆਂ ਨੇਗੀਆਂ ਕਿ ਉਸ ਟਾਈਮ ਤੇ ਕਿੰਨੇ ਘਰ ਇਹੋ ਜਿਹੇ ਸੀਗੇ ਜਿਹੜੇ ਕੁੜੀਆਂ ਨੂੰ ਵਿਸਾਖੀ, ਮੱਸਿਆ ਜਾਂ ਹੋਰ ਕੋਈ ਵੀ ਇਸ ਤਰ੍ਹਾਂ ਦੇ ਤਿਉਹਾਰ ਆਉਂਦੇ, ਤੀਆਂ ਤੱਕ ਵੀ ਨਹੀਂ ਜਾਣ ਦਿੰਦੇ ਹੁੰਦੇ ਸੀਗੇ। ਉਹਨਾਂ ਨੂੰ ਲੱਗਦਾ ਸੀ ਕਿ ਨਹੀਂ, ਇਹ ਗਲਤ ਹੈ। ਤੇ ਫਿਰ ਉਹ ਫੈਸਲੇ ਵੀ ਸਾਰੇ ਆਪ ਹੀ ਕਰਦੇ ਸੀਗੇ ਕਿ ਜਿਹੜਾ ਵੀ ਕੋਈ ਉਹਨਾਂ ਨੇ ਫੈਸਲਾ ਕਰਨਾ ਹੁੰਦਾ ਸੀਗਾ ਪਰਿਵਾਰ ਦਾ, ਆਪ ਕਰਕੇ ਆਉਂਦੇ ਬਾਹਰੋਂ, ਉਹ ਕਿਸੇ ਨੂੰ ਬੋਲਣ ਨਹੀਂ ਦਿੰਦੇ ਸੀਗੇ। ਮੁੰਡੇ ਤਾਂ ਤਾਂ ਨਹੀਂ ਬੋਲਦੇ ਸੀਗੇ ਕਿਉਂਕਿ ਉਹਨਾਂ ਨੂੰ ਡਰ ਹੁੰਦਾ ਸੀਗਾ ਕਿ ਜੇ ਮੈਂ ਬੋਲਿਆ ਤਾਂ ਬਾਪੂ ਨੇ ਮੈਨੂੰ ਜ਼ਮੀਨ ਨਹੀਂ ਦੇਣੀ। ਜਿਵੇਂ ਪਹਿਲਾਂ ਦੀ ਜਿਹੜਾ ਸਿਸਟਮ ਜਿਵੇਂ ਚੱਲਦਾ ਸੀਗਾ, ਹੁਣ ਤਾਂ ਚਲੋ ਮੌਕੇ ਹੋਰ ਖੁੱਲ੍ਹ ਗਏ ਰੁਜ਼ਗਾਰ ਵਾਸਤੇ ਨਾ, ਪਹਿਲਾਂ ਖੇਤੀਬਾੜੀ ਤੇ ਸੀਗਾ ਕੰਮ, ਉਹਨਾਂ ਨੂੰ ਤਾਂ ਤਾਂ ਝੁੱਕ ਕੇ ਰਹਿਣਾ ਪੈਂਦਾ ਸੀ। ਤੇ ਕੁੜੀਆਂ ਬੁੜੀਆਂ ਨੂੰ ਤਾਂ ਬੋਲਣ ਹੀ ਕੌਣ ਦਿੰਦਾ ਸੀਗਾ। ਜੇ ਉਹ ਬੋਲਦੀਆਂ ਸੀਗੀਆਂ ਤਾਂ ਬਸ ਫਿਰ ਇਹਦੇ ਵਰਗੀ ਤਾਂ ਮਾੜੀ ਕੁੜੀ ਬੁੜੀ ਕੋਈ ਹੋਣੀ ਨਹੀਂ ਕਿ ਜਿਹੜੀ ਅੱਗੇ ਬੋਲਦੀ ਹੈਗੀ। ਇਹ ਸਿਸਟਮ ਚੱਲਦਾ ਹੁੰਦਾ ਸੀਗਾ। ਤੇ ਇਹ ਸਿਸਟਮ ਦੇ ਚੱਲਦੇ ਕਿੰਨੇ ਬੰਦੇ ਫਿਰ ਇਸ ਤਰ੍ਹਾਂ ਦੇ ਵੀ ਆ ਜਿਨ੍ਹਾਂ ਨੂੰ ਕਹਿੰਦੇ ਉਹਨਾਂ ਸਿਆਣੇ, ਉਹਨਾਂ ਨੇ ਕਿੰਨਿਆਂ ਦੀਆਂ ਜ਼ਿੰਦਗੀਆਂ ਬਰਬਾਦ ਵੀ ਕੀਤੀਆਂ ਹੋਈਆਂ ਨੇਗੀਆਂ ਸਿਰਫ ਆਪਦੇ ਗਲਤ ਫੈਸਲਿਆਂ ਦੀ ਵਜ੍ਹਾ ਕਰਕੇ। ਉਹਨਾਂ ਨੇ ਇਹੋ ਜਿਹੇ ਫੈਸਲੇ ਲਏ ਜਿਨ੍ਹਾਂ ਕਰਕੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀਆਂ ਜ਼ਿੰਦਗੀਆਂ ਬਰਬਾਦ ਹੋਈਆਂ, ਕੁੜੀਆਂ ਰੋਲ ਕੇ ਰੱਖਤੀਆਂ ਉਹਨਾਂ ਨੇ। ਤੇ ਜੇ ਕੋਈ ਸਮਝਾਉਣ ਆਉਂਦਾ ਸੀਗਾ, ਗੱਲ ਕਿਸੇ ਦੀ ਸੁਣਦੇ ਨਹੀਂ ਸੀਗੇ, ਕਿਉਂਕਿ ਉਹਨਾਂ ਦੇ ਧੌਣ ਦੇ ਵਿੱਚ ਇਕੱਲੇ ਹੀ ਇਹ ਅੜਿਆ ਹੁੰਦਾ ਸੀਗਾ ਕਿ ਸਾਥੋਂ ਸਿਆਣਾ ਕੋਈ ਨਹੀਂ ਹੈਗਾ। ਮਾਫ ਕਰਨਾ ਜਿਹੜੇ ਮੈਂ ਇਹ ਸ਼ਬਦ ਵਰਤ ਰਿਹਾ ਹੈਗਾ, ਪਰ ਮੈਨੂੰ ਵਰਤਣੇ ਪੈ ਰਹੇ ਆ ਕਿਉਂਕਿ ਉਹਨਾਂ ਵਾਸਤੇ ਹੋਰ ਹੁਣ ਭਾਸ਼ਾ ਹੀ ਆਪਾਂ ਕੀ ਵਰਤੀਏ। ਉਹ ਕਰਦੇ ਹੀ ਇਸ ਤਰ੍ਹਾਂ ਹੁੰਦੇ ਸੀਗੇ। ਸੋ ਇਹ ਗੱਲ ਨਾ ਉਹਨਾਂ ਬੰਦਿਆਂ ਤੋਂ ਚੱਲੀਆਂ ਹੋਈਆਂ ਗੱਲਾਂ ਨੇਗੀਆਂ, ਉਹ ਕਦੇ ਬਰਦਾਸ਼ਤ ਹੀ ਨਹੀਂ ਕਰ ਸਕਦੇ ਸੀਗੇ ਕਿ ਕੋਈ ਸਾਡੇ ਫੈਸਲੇ ਨੂੰ ਟੋਕੇ ਆ ਕੇ, ਕੋਈ ਸਾਡੇ ਮੂਹਰੇ ਬੋਲੇ। ਤੇ ਫਿਰ ਜਿਵੇਂ ਆਪਾਂ ਹੁਣ ਵੀ ਆਪਾਂ ਦੇਖਦੇ ਆ ਨਾ ਕਿ ਜਿਵੇਂ ਦੀ ਬੰਦੇ ਦੀ ਸੋਚ ਹੁੰਦੀ ਹੈ ਦੂਜਿਆਂ ਨੂੰ ਵੀ ਉਵੇਂ ਸਮਝਾਉਂਦਾ ਹੈਗਾ। ਤੇ ਉਹ ਫਿਰ ਅੱਗੇ ਵੀ ਉਹੀ ਸਮਝਾਉਂਦੇ ਸੀਗੇ। ਜੇ ਕਿਸੇ ਦੇ ਘਰੇ ਕੋਈ ਕੁੜੀ ਬੁੜੀ ਬੋਲਣ ਵਾਲੀ ਹੁੰਦੀ ਸੀਗੀ, ਕੋਈ ਰਾਏ ਕਰਕੇ ਚੱਲਣ ਵਾਲੀ ਹੁੰਦੀ ਸੀ, ਤਾਂ ਦੂਜਿਆਂ ਨੂੰ ਵੀ ਮੱਤ ਦਿੰਦੇ ਸੀਗੇ ਕਿ ਨਹੀਂ, ਬੁੜੀਆਂ ਦੀ ਨਹੀਂ ਸੁਣਨੀ ਚਾਹੀਦੀ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਤਾਂ ਘਰ ਬਰਬਾਦ ਕਰ ਦਿੰਦੀਆਂ ਨੇਗੀਆਂ।
ਉਹ ਆਪਦੀ ਜਿਹੜੀ ਸੋਚ ਹੈ ਨਾ, ਜਿਹੜੀ ਆਪਦੀ ਛੋਟੀ ਸੋਚ ਸੀਗੀ, ਘਟੀਆ ਸੋਚ ਸੀਗੀ, ਉਹ ਹਰੇਕ ਥਾਂ ਉਹੀ ਅੜਾ ਦਿੰਦੇ ਸੀਗੇ ਵਿੱਚ ਜਾ ਕੇ। ਇਹ ਉੱਥੋਂ ਚੱਲੀਆਂ ਹੋਈਆਂ ਗੱਲਾਂ ਨੇਗੀਆਂ। ਤੇ ਜਾਂ ਦੂਜਾ ਰੀਜ਼ਨ ਇਹ ਵੀ ਹੋ ਸਕਦਾ ਇਸ ਚੀਜ਼ ਦਾ ਕਿ ਹੋ ਸਕਦਾ ਹੈ ਕਿਸੇ ਬੁੜੀ ਨੇ ਕਦੇ ਕੋਈ ਇਹੋ ਜਿਹਾ ਫੈਸਲਾ ਲੈ ਲਿਆ ਹੋਵੇ ਜਿਹੜਾ ਉਹਨਾਂ ਦੇ ਪਰਿਵਾਰ ਵਾਸਤੇ ਸਹੀ ਨਾ ਰਿਹਾ ਹੋਵੇ, ਤੇ ਉੱਥੋਂ ਬਸ ਲੋਕਾਂ ਨੇ ਗੱਲ ਚੱਕ ਲਈ ਹੋਵੇ ਕਿ ਬੁੜੀਆਂ ਜਿਹੜੀਆਂ ਇਹ ਨਹੀਂ ਫੈਸਲੇ ਲੈ ਸਕਦੀਆਂ, ਕਿ ਜਿਹੜੇ ਘਰੇ ਬੁੜੀ ਦੀ ਚੱਲਦੀ ਹੈ ਜੀ ਉੱਥੇ ਕਦੇ ਵੀ ਰਿਸ਼ਤਾ ਨਾ ਕਰੋ। ਕਿਉਂਕਿ ਇਹ ਗੱਲ ਨਾ ਉਵੇਂ ਹੀ ਆ ਜਿਵੇਂ ਹੁਣ ਆਪਾਂ ਦੇਖਦੇ ਆਂਗੇ, ਅੱਜ ਵੀ ਲੋਕਾਂ ਦੀ ਇਹ ਆਦਤ ਹੈਗੀ, ਜੇ ਮੰਨ ਲਓ ਕਿਸੇ ਪਿੰਡ ਦੇ ਬੰਦੇ ਨੇ ਦੂਜੇ ਪਿੰਡ ਦੇ ਬੰਦੇ ਨਾਲ ਕੋਈ ਮਾੜੀ ਕਰਤੀ ਤਾਂ ਕਹਿਣਗੇ ਜੀ ਉਸ ਪਿੰਡ ਦੇ ਬੰਦੇ ਤਾਂ ਬੇਕਾਰ ਹੈਗੇ, ਉਹ ਤਾਂ ਬੜਾ ਬੇਕਾਰ ਪਿੰਡ ਹੈ। ਹਾਲਾਂਕਿ ਕਰੀ ਇੱਕ ਬੰਦੇ ਨੇ ਮਾੜੀ ਹੁੰਦੀ ਆ, ਪਰ ਕਹਿਣਗੇ ਕਿ ਬੇਕਾਰ ਪਿੰਡ ਹੈ। ਜੇ ਇੱਕ ਬੰਦੇ ਨੇ ਚੰਗੀ ਕਰਤੀ ਕਿਸੇ ਨਾਲ, ਫਿਰ ਕੀ ਕਹਿਣਗੇ? ਉਹਦਾ ਪਿੰਡ ਹੀ ਬੜਾ ਚੰਗਾ। ਉਹ ਐ ਨਹੀਂ ਦੇਖਦੇ ਵੀ ਉੱਥੇ ਇਕੱਲਾ ਉਹੀ ਬੰਦਾ ਨਹੀਂ ਵੱਸਦਾ ਜਿਹਨੇ ਤੁਹਾਡੇ ਨਾਲ ਚੰਗੀ ਜਾਂ ਮਾੜੀ ਕੀਤੀ ਹੈ, ਉੱਥੇ ਹੋਰ ਵੀ ਕਿੰਨੇ ਲੋਕ ਵੱਸਦੇ ਹੈਗੇ। ਉਹਨਾਂ ਬਾਰੇ ਵਿਚਾਰ ਆ ਜਿਹੜੇ ਕੋਲੋਂ ਹੀ ਬਣਾ ਕੇ ਧਰ ਦਿੰਦੇ ਆ, ਇੱਕ ਬੰਦੇ ਦੀ ਵਜ੍ਹਾ ਕਰਕੇ ਸਾਰੇ ਬੰਦੇ ਮਾੜੇ ਹੋ ਗਏ, ਜੇ ਇੱਕ ਚੰਗਾ ਤਾਂ ਸਾਰੇ ਚੰਗੇ ਹੋ ਗਏ। ਇਸ ਤਰ੍ਹਾਂ ਕਦੇ ਵੀ ਨਹੀਂ ਹੁੰਦਾ। ਹਰੇਕ ਥਾਵਾਂ ਤੇ ਹਰੇਕ ਪਿੰਡ ਦੇ ਵਿੱਚ ਚੰਗੇ ਮਾੜੇ ਬੰਦੇ ਹੁੰਦੇ ਹੈਗੇ। ਪਰ ਆਪਣੇ ਪ੍ਰੋਬਲਮ ਕੀ ਹੈਗੀ ਕਿ ਆਪਾਂ ਸੋਚਦੇ ਇਸ ਤਰੀਕੇ ਨਾਲ ਆਂਗੇ। ਹੋ ਸਕਦਾ ਚਲੋ ਪਾਸਟ ਦੇ ਵਿੱਚ ਕਿਸੇ ਕੋਈ ਇੱਕ ਬੁੜੀ ਦਾ ਫੈਸਲਾ ਇਸ ਤਰ੍ਹਾਂ ਦਾ ਰਿਹਾ ਹੋਵੇ ਨਾ, ਜਿਹਦੇ ਕਰਕੇ ਉਹਦੇ ਪਰਿਵਾਰ ਨੂੰ ਕੋਈ ਦੁੱਖ ਝੱਲਣਾ ਪਿਆ ਹੋਵੇ, ਕੋਈ ਬਰਬਾਦੀ ਹੋਈ ਹੋਵੇ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਸਾਰਿਆਂ ਦੇ ਦਿਮਾਗ ਹੀ ਉਸ ਤਰ੍ਹਾਂ ਦੇ ਹੁੰਦੇ ਆ। ਚੰਗੇ ਫੈਸਲੇ ਲੈਣ ਵਾਲੀਆਂ ਵੀ ਬਹੁਤ ਬੁੜੀਆਂ ਹੁੰਦੀਆਂ ਨੇਗੀਆਂ। ਸੋ ਇਹ ਗੱਲ ਨਾ ਦਿਮਾਗ ਚੋਂ ਕੱਢ ਦਿਓ ਕਿ ਜਿਹੜੇ ਘਰੇ ਜੀ ਬੁੜੀ ਦੀ ਚੱਲਦੀ ਉੱਥੇ ਰਿਸ਼ਤਾ ਹੀ ਨਹੀਂ ਕਰਨਾ ਚਾਹੀਦਾ। ਕਿਉਂਕਿ ਹੁਣ ਇੱਥੇ ਇੱਕ ਗੱਲ ਹੋਰ ਵੀ ਆਉਂਦੀ ਹੈ, ਵੇਖੋ ਕਿੰਨੀਆਂ ਨਾ ਇਸ ਤਰ੍ਹਾਂ ਦੀਆਂ ਲੇਡੀਜ਼ ਹੈਗੀਆਂ ਨੇਗੀਆਂ ਜਿਹੜੀਆਂ ਜਾਂ ਤਾਂ ਵਿਧਵਾ ਹੋ ਜਾਂਦੀਆਂ ਨੇ, ਜਾਂ ਕਈਆਂ ਦਾ ਡਾਈਵੋਰਸ ਹੋ ਗਿਆ ਤੇ ਇਦੋਂ ਬਾਅਦ ਉਹ Marriage ਨਹੀਂ ਕਰਵਾਉਂਦੀਆਂ। ਉਹ ਬੁੜੀਆਂ ਨੇ ਜਿਹੜੀਆਂ ਉਹ ਬਹੁਤ ਵਧੀਆ ਘਰ ਚਲਾਉਂਦੀਆਂ ਨੇਗੀਆਂ। ਮੰਨ ਲਓ ਕਿਸੇ ਦੇ ਹਨਾ ਘਰ ਵਾਲੇ ਦੀ ਡੈਥ ਹੋ ਗਈ, ਉਹ ਵਿਚਾਰੀ ਹੁਣ ਕਿੱਧਰ ਜਾਵੇ, ਉਹ ਹੁਣ ਉਹ ਹੁਣ ਸਾਰਾ ਹੁਣ ਘਰ ਹੁਣ ਆਪ ਹੀ ਚਲਾਊਗੀ ਨਾ, ਹੋਰ ਆਂਢੀਆਂ ਗੁਆਂਢੀਆਂ ਹੁਣ ਥੋੜ੍ਹੀ ਵਿੱਚ ਵੜੂਗੀ ਆਪਦੇ ਹਰੇਕ ਫੈਸਲੇ ਦੇ ਕਿ ਮੈਂ ਆਹ ਕੰਮ ਕਰਨਾ ਗਾ ਇੱਥੇ ਆ ਕੇ, ਹੁਣ ਦੱਸੋ ਮੈਂ ਕਿਵੇਂ ਕਰਾਂ। ਉਹ ਹੁਣ ਆਪਦੇ ਦਿਮਾਗ ਨਾਲ ਹੀ ਚੱਲੂਗੀ ਨਾ। ਤੇ ਫਿਰ ਉਹਦੇ ਧੀ ਪੁੱਤ ਵੀ ਤਾਂ ਹੋ ਸਕਦੇ, ਫਿਰ ਇਹਦਾ ਮਤਲਬ ਫਿਰ ਉਹ ਤਾਂ ਆਪਦੇ ਧੀ ਪੁੱਤ ਨੂੰ ਕਦੇ ਵਿਆਹੂਗੀ ਨਾ, ਕਿਉਂਕਿ ਉਹਦੀ ਤਾਂ ਫਿਰ ਖੁਦ ਹੀ ਚੱਲਦੀ, ਉਹ ਫਿਰ ਪੱਟ ਕੇ ਰੱਖ ਦੂ ਸਾਰਿਆਂ ਨੂੰ। ਇਸ ਤਰ੍ਹਾਂ ਕਦੇ ਵੀ ਨਹੀਂ ਹੁੰਦਾ। ਇਹ ਜਿਹੜੀਆਂ ਸਾਰੀਆਂ ਗੱਲਾਂ ਨੇਗੀਆਂ, ਇਹ ਛੋਟੀ ਸੋਚ ਦੀਆਂ ਗੱਲਾਂ ਨੇਗੀਆਂ। ਜੇ ਤੁਸੀਂ ਅੱਜ ਦੇ ਟਾਈਮ 'ਚ ਰਹਿ ਕੇ ਵੀ ਇਹ ਗੱਲਾਂ ਸੋਚੀ ਜਾਂਦੇ ਹੋ ਨਾ, ਤਾਂ ਇਹਦਾ ਮਤਲਬ ਜਿਉਂ ਤੁਸੀਂ ਅੱਜ ਦੀ ਇੱਕੀਵੀਂ ਸਦੀ 'ਚ ਰਹੇ ਹੋ, ਪਰ ਫਿਰਦੇ ਤੁਸੀਂ ਪਿੱਛੇ ਹੀ ਹੋਗੇ, ਹਲੇ ਸੌ ਦੋ ਸੌ ਸਾਲ ਪਿਛਲੀ ਸੋਚ ਹੀ ਚੱਕੀ ਫਿਰਦੇ ਹੋ। ਆਪਦੇ ਆਪ ਨੂੰ ਅਪਡੇਟ ਕਰੋ। ਆਪਾਂ ਕਿੰਨੀਆਂ ਬੁੜੀਆਂ ਨੇ ਇਸ ਤਰ੍ਹਾਂ ਵੀ ਦੇਖਦੇ ਹਾਂ ਆਪਣੇ ਪਿੰਡਾਂ ਦੇ ਵਿੱਚ ਵੀ ਜਿਨ੍ਹਾਂ ਦੇ ਘਰ ਵਾਲੇ ਹੁੰਦੇ ਜਿਹੜੇ ਸ਼ਰਾਬ ਪੀਂਦੇ ਹੁੰਦੇ ਆ, ਪਰ ਉਹ ਕੀ ਕਰਦੀਆਂ ਨੇਗੀਆਂ, ਸਿਰਫ ਜਿਵੇਂ ਕੋਈ ਦੁੱਧ ਪਾਤਾ ਮੱਝਾਂ ਵਾਲਾ ਨਾ, ਜਿਵੇਂ ਘਰ ਚਲਾਉਣ ਦੀ ਖਾਤਰ, ਜਾਂ ਕੋਈ ਹੋਰ ਕੱਪੜੇ ਸਿਉਣੇ, ਉਹ ਆਪਦੇ ਇਸ ਤਰ੍ਹਾਂ ਦੇ ਛੋਟੇ ਛੋਟੇ ਕੰਮਾਂ ਦੀ ਵਜ੍ਹਾ ਕਰਕੇ ਆਪਦੇ ਧੀ ਪੁੱਤ ਨੂੰ ਵਧੀਆ ਪੜ੍ਹਾ ਜਾਂਦੀਆਂ ਨੇਗੀਆਂ। ਆਪਾਂ ਦੇਖਦੇ ਹਾਂ ਕਿੰਨੀਆਂ ਇੰਟਰਵਿਊਜ਼ ਦੇਖਦੇ ਹਾਂ, ਜਿਹੜੇ ਬੰਦੇ ਸਕਸੈਸ ਹੋ ਜਾਂਦੇ ਆ ਨਾ, ਕੋਈ ਜੌਬ ਲੈ ਜਾਂਦੇ, ਉਹ ਦੱਸਦੇ ਆ ਕਿ ਮੇਰੀ ਮਾਂ ਲੋਕਾਂ ਦੇ ਘਰੇ ਕੰਮ ਕਰਦੀ ਰਹੀ ਆ, ਵੀ ਮੇਰੇ ਪਿਓ ਦੀ ਡੈਥ ਹੋ ਗਈ ਸੀ, ਜਾਂ ਮੇਰਾ ਪਿਓ ਨਹੀਂ ਚੱਜ ਦਾ ਸੀਗਾ, ਜਾਂ ਕੋਈ ਹੋਰ ਪ੍ਰੋਬਲਮ ਹੁੰਦੀ ਆ ਪਰਿਵਾਰਾਂ ਦੇ ਵਿੱਚ।
ਹੁਣ ਉਹਨਾਂ ਬਾਰੇ ਫਿਰ ਆਪਾਂ ਹੁਣ ਇਹ ਗੱਲ ਕਿਵੇਂ ਕਹਿ ਸਕਦੇ ਹਾਂ ਕਿ ਉਸ ਘਰੇ ਬੁੜੀ ਦੀ ਚੱਲਦੀ ਹੈ ਕਿ ਰਿਸ਼ਤਾ ਨਾ ਕਰੋ? ਜਿਹੜੀ ਬੁੜੀ ਨੇ ਆਪਦੇ ਧੀ ਪੁੱਤ ਨੂੰ ਪੜ੍ਹਾ ਲਿਖਾ ਕੇ ਇੰਨਾ ਕਾਬਲ ਬਣਾਤਾ, ਤਾਂ ਆਪਾਂ ਸੋਚ ਸਕਦੇ ਹਾਂ ਕਿ ਉਹ ਕਿੰਨੇ ਵਧੀਆ ਦਿਮਾਗ ਦੀ ਹੋਊਗੀ, ਕਿੰਨੀ ਵਧੀਆ ਉਹਦੀ ਸੋਚ ਹੋਊਗੀ। ਪਰ ਹਾਂ, ਇਹ ਆ ਵੀ ਚਲੋ ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਕਈ ਹੁੰਦੀਆਂ ਨੇਗੀਆਂ ਜਿਹੜੀਆਂ ਨੈਗੇਟਿਵ ਤਰੀਕੇ ਨਾਲ ਚੱਲਦੀਆਂ ਹੁੰਦੀਆਂ ਨੇਗੀਆਂ, ਸਾਰਾ ਕੁਝ ਪੱਟ ਕੇ ਧਰ ਦਿੰਦੀਆਂ ਨੇਗੀਆਂ, ਉਹ ਆਪਾਂ ਨੂੰ ਦੇਖਣਾ ਪੈਂਦਾ ਹੈਗਾ ਉੱਥੇ। ਸੋ ਐਵੇਂ ਨਾ ਇਹ ਚੀਜ਼ ਨਾ ਸੋਚੋ ਕਿ ਬੁੜੀ ਦੀ ਚੱਲਣੀ, ਪਰ ਐਂ ਸੋਚੋ ਵੀ ਚੱਲਦੀ ਕਿਹੜੇ ਤਰੀਕੇ ਨਾਲ ਹੈ, ਵੀ ਨੈਗੇਟਿਵ ਤਰੀਕੇ ਨਾਲ ਚੱਲਦੀ ਹੈ ਕਿ ਪੋਜ਼ੀਟਿਵ ਤਰੀਕੇ ਨਾਲ ਚੱਲਦੀ ਹੈ। ਜੇ ਪੋਜ਼ੀਟਿਵ ਤਰੀਕੇ ਨਾਲ ਚੱਲਦੀ ਹੈ ਤਾਂ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਕਿਉਂਕਿ ਜੇ ਉਹ ਆਪਦੇ ਘਰ ਦਾ ਸਿਸਟਮ ਵਧੀਆ ਚਲਾ ਰਹੀ ਹੈ ਤੇ ਇਹ ਤੋਂ ਵਧੀਆ ਗੱਲ ਹੋਰ ਕੀ ਹੋਊਗੀ। ਤੇ ਜੇ ਨੈਗੇਟਿਵ ਤਰੀਕੇ ਨਾਲ ਚੱਲਦੀ ਆ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਜਿਹੜੇ ਉਹ ਬੰਦੇ ਹੁੰਦੇ ਆ ਜਿਹੜੇ ਚਾਹੁੰਦੇ ਆ ਕਿ ਸਾਰਾ ਟੱਬਰ ਸਾਡੇ ਦਾਬੇ 'ਚ ਰਹੇ, ਤੇ ਦੂਜੇ ਪਾਸੇ ਇੱਕ ਉਹ ਬੁੜੀ ਹੈ ਜਿਹੜੀ ਚਾਹੁੰਦੀ ਹੈ ਕਿ ਸਾਰਾ ਟੱਬਰ ਮੇਰੇ ਦਾਬੇ 'ਚ ਰਹੇ, ਤਾਂ ਉੱਥੇ ਬੰਦੇ ਤੇ ਬੁੜੀ 'ਚ ਕੋਈ ਫਰਕ ਨਹੀਂ ਹੈਗਾ, ਸੋਚ ਦੋਹਾਂ ਦੀ ਘਟੀਆ ਉੱਥੇ, ਭਾਵੇਂ ਬੰਦਾ ਤੇ ਭਾਵੇਂ ਬੁੜੀ ਹੈ। ਉੱਥੇ ਜਿਹੜਾ ਜੈਂਡਰ ਹੈ ਨਾ, ਉਹਦਾ ਕੋਈ ਸੰਬੰਧ ਰਹਿ ਹੀ ਨਹੀਂ ਗਿਆ, ਉਹਦੀ ਗੱਲ ਹੀ ਵਿੱਚੋਂ ਖਤਮ ਹੋ ਗਈ, ਗੱਲ ਉੱਥੇ ਸੋਚ ਦੀ ਆ ਗਈ। ਇਸ ਚੀਜ਼ ਨੂੰ ਦੇਖੋ ਕਿ ਚੱਲਦੀ ਕਿਹੜੇ ਤਰੀਕੇ ਨਾਲ ਹੈ, ਨੈਗੇਟਿਵ ਨਾਲ ਹੈ ਕਿ ਪੋਜ਼ੀਟਿਵ ਤਰੀਕੇ ਨਾਲ ਹੈ। ਜੇ ਨੈਗੇਟਿਵ ਨਾਲ ਚੱਲਦੀ ਹੈ ਤਾਂ ਉੱਥੇ ਆਪਾਂ ਨੂੰ ਬਿਲਕੁਲ ਨਹੀਂ ਸੰਬੰਧ ਜੋੜਨਾ ਚਾਹੀਦਾ, ਕਿਉਂਕਿ ਪਤਾ ਜਿਹੜੀ ਬੁੜੀ ਅੱਜ ਟੱਬਰ ਨੂੰ ਮੂਹਰੇ ਲਾਈ ਫਿਰਦੀ ਆ, ਸਾਰਿਆਂ ਦਾ ਜਿਉਣਾ ਹਰਾਮ ਕਰ ਰੱਖਿਆ, ਕੱਲ੍ਹ ਨੂੰ ਉਹਨੇ ਆਪਣੀ ਜ਼ਿੰਦਗੀ ਵੀ ਔਖੀ ਕਰਨੀ ਹੈਗੀ। ਪਰ ਜੇ ਪੋਜ਼ੀਟਿਵ ਤਰੀਕੇ ਨਾਲ ਚੱਲਦੀ ਹੈ ਤਾਂ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਕਿ ਬੁੜੀ ਦੀ ਚੱਲ ਰਹੀ ਹੈ, ਚੱਲ ਰਹੀ ਹੈ, ਵਧੀਆ ਗੱਲ ਹੈ, ਕਿਉਂਕਿ ਉਹ ਆਪਦਾ ਘਰ ਚਲਾ ਰਹੀ ਹੈ। ਹੁਣ ਜੇ ਆਪਾਂ ਬੰਦਿਆਂ ਵਾਲੇ ਪਾਸੇ ਆਈਏ ਨਾ, ਚਲੋ ਬੁੜੀਆਂ ਬਾਰੇ ਤਾਂ ਕਹਿ ਦਿੰਦੇ ਆ ਕਿ ਜਿਹੜੇ ਘਰੇ ਬੁੜੀ ਦੀ ਚੱਲਦੀ ਹੈ ਜੀ ਉੱਥੇ ਆਪਾਂ ਨੂੰ ਨਹੀਂ ਰਿਸ਼ਤਾ ਕਰਨਾ ਚਾਹੀਦਾ, ਬੁੜੀਆਂ ਤਾਂ ਬਰਬਾਦ ਕਰ ਦਿੰਦੀਆਂ ਨੇ। ਤੇ ਜਿਹੜੇ ਬੰਦੇ ਆ ਇਸ ਤਰ੍ਹਾਂ ਦੇ ਜਿਨ੍ਹਾਂ ਨੇ ਸਾਰੀ ਉਮਰ ਕੋਈ ਚੱਜ ਦਾ ਕੰਮ ਕੀਤਾ ਹੀ ਨਹੀਂ ਹੁੰਦਾ, ਸਾਰੇ ਟੱਬਰ ਨੂੰ ਤੰਗ ਕਰਨ ਤੇ ਲੱਗੇ ਰਹਿੰਦੇ ਹੈਗੇ, ਜਵਾਕਾਂ ਨੂੰ ਪੜ੍ਹਾਉਣ ਦੇ ਵਿੱਚ ਨਹੀਂ ਉਹ ਬੰਦੇ ਕਦੇ ਵੀ ਸਹਿਮਤ ਹੁੰਦੇ ਹੈਗੇ, ਤਾਂ ਫਿਰ ਉਹਨਾਂ ਨੂੰ ਕਿਹੜੇ ਖਾਤੇ ਪਾਉਂਗੇ? ਜਿਨ੍ਹਾਂ ਨੇ ਘਰ ਉਜਾੜ ਕੇ ਰੱਖਤੇ, ਸਾਰਿਆਂ ਦੀਆਂ ਜ਼ਿੰਦਗੀਆਂ ਖਰਾਬ ਕਰਕੇ ਰੱਖਤੀਆਂ, ਜਿਨ੍ਹਾਂ ਨੇ ਸਾਰੇ ਟੱਬਰ ਨੂੰ ਸਾਰੀ ਉਮਰ ਸੂਲੀ ਤੇ ਟੰਗੀ ਰੱਖਿਆ, ਤੇ ਉਹਨਾਂ ਨੂੰ ਫਿਰ ਤੁਸੀਂ ਕਿਹੜੇ ਪਾਸੇ ਚੰਗੇ ਆਖੋਗੇ? ਪਰ ਪ੍ਰੋਬਲਮ ਇਹ ਹੈ ਕਿ ਜਿਹੜੀਆਂ ਇਹ ਗੱਲਾਂ ਚੱਲੀਆਂ ਚੱਲੀਆਂ ਉਹਨਾਂ ਬੰਦਿਆਂ ਤੋਂ ਆ ਗਈਆਂ ਜਿਨ੍ਹਾਂ ਦਾ ਦਬਦਬਾ ਹੁੰਦਾ ਸੀਗਾ ਸਾਰੇ ਪਾਸੇ, ਜਿਹੜੇ ਚਾਹੁੰਦੇ ਸੀਗੇ ਕਿ ਸਾਡੀ ਕੋਈ ਗੱਲ ਹੀ ਨਾ ਕੱਟੇ, ਉਹਨਾਂ ਨੇ ਫਿਰ ਆਪਦੀ ਮਰਜ਼ੀ ਨਾਲ ਚੀਜ਼ਾਂ ਘੜੀਆਂ ਨੇ, ਜਿਨ੍ਹਾਂ ਨੂੰ ਆਪਾਂ ਅੱਜ ਸਿਆਣੇ ਕਹਿਣੇ ਹੈਗੇ, ਜਿਨ੍ਹਾਂ ਦੇ ਮਨ 'ਚ ਬਸ ਜੋ ਆਇਆ ਬੋਲੀ ਗਏ ਹੈਗੇ। ਸੋ ਇਸ ਤਰ੍ਹਾਂ ਕਦੇ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਚੰਗੇ ਮਾੜੇ ਬੰਦੇ ਵੀ ਆ ਤੇ ਬੁੜੀਆਂ ਵੀ ਆ। ਕੋਈ ਇਹ ਨਹੀਂ ਵੀ ਸਾਰੇ ਬੰਦੇ ਚੰਗੇ ਬੈਠੇ ਆ, ਸਾਰੀਆਂ ਬੁੜੀਆਂ ਚੰਗੀਆਂ ਬੈਠੀਆਂ ਨੇਗੀਆਂ, ਬਰਾਬਰ ਹੈ ਕੰਮ। ਸੋ ਆਪਦੇ ਆਪ ਨੂੰ ਬਦਲੋ ਤੇ ਇਹਨਾਂ ਚੀਜ਼ਾਂ ਚੋਂ ਨਿਕਲੋ। ਅਕਲ ਦੇਖੋ ਬੰਦੇ ਦੀ, ਸਮਝ ਦੇਖੋ ਬੰਦੇ ਦੀ, ਉੱਥੇ ਬੰਦਾ ਹੈ ਤੇ ਭਾਵੇਂ ਬੁੜੀ ਹੈ, ਇਹ ਚੀਜ਼ ਕਦੇ ਵੀ ਮੈਟਰ ਨਹੀਂ ਕਰਦੀ, ਜੈਂਡਰ ਕਦੇ ਵੀ ਮੈਟਰ ਨਹੀਂ ਕਰਦਾ। ਜਿਹਨੂੰ ਸਮਝ ਹੈ, ਜਿਹਨੂੰ ਸਿਆਣਪ ਹੈ, ਜਿਹਦੇ 'ਚ ਜਿਹੜਾ ਵਧੀਆ ਸੋਚਦਾ, ਉਹ ਭਾਵੇਂ ਬੰਦਾ ਭਾਵੇਂ ਬੁੜੀ ਹੈ, ਉਹ ਵਧੀਆ ਹੀ ਹੁੰਦਾ ਹੈਗਾ। ਤੇ ਜਿਹੜੀ ਆਹ ਗੱਲ ਚੱਲੀ ਆਉਂਦੀ ਆ ਕਿ ਸਿਆਣਿਆਂ ਨੇ ਇਹ ਕਿਹਾ, ਸਿਆਣਿਆਂ ਨੇ ਉਹ ਕਿਹਾ, ਇਸ ਚੀਜ਼ ਨੂੰ ਵੀ ਚੰਗੀ ਤਰ੍ਹਾਂ ਆਪਦੇ ਦਿਮਾਗ ਨਾਲ ਪਰਖਣਾ ਸਿੱਖੋ, ਕਿਉਂਕਿ ਸਿਆਣਿਆਂ ਨੇ ਤਾਂ ਬਹੁਤ ਕੁਝ ਕਿਹਾ ਹੈਗਾ ਤੇ ਆਪਾਂ ਕਿੰਨੀਆਂ ਕੁ ਗੱਲਾਂ 'ਚ ਉਹਨਾਂ ਦੀ ਹਾਮੀ ਭਰੀ ਚੱਲਾਂਗੇ। ਕਿੰਨੀਆਂ ਗੱਲਾਂ ਚਲੋ ਸਹੀ ਵੀ ਹੈਗੀਆਂ ਨੇਗੀਆਂ ਤੇ ਕਿੰਨੀਆਂ ਗੱਲਾਂ ਗਲਤ ਵੀ ਹੈਗੀਆਂ ਨੇਗੀਆਂ।
ਉਮੀਦ ਆ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਊਗੀ, ਤੇ ਜੇ ਵੀਡੀਓ ਵਧੀਆ ਲੱਗੀ ਹੈ ਤਾਂ ਇਹਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ, ਤੇ ਜੇ ਤੁਹਾਡੇ ਕੋਈ ਆਪਦੇ ਵਿਚਾਰ ਨੇ ਤਾਂ ਉਹ ਵੀ ਕਮੈਂਟ ਬਾਕਸ 'ਚ ਜ਼ਰੂਰ ਦਿਓ। ਤੇ ਹੁਣ ਆਪਾਂ ਕੱਲ੍ਹ ਨੂੰ ਤੁਹਾਨੂੰ ਮਿਲਦੇ ਹਾਂ ਇੱਕ ਨਵੇਂ ਟੌਪਿਕ ਨਾਲ।